ਤੁਸੀਂ ਕਦੀ ਨਾਈ ਦੀ ਦੁਕਾਨ ਜਾਂ ਸਲੂਨ ਦੇ ਉੱਤੇ ਆਹਮੋ ਸਾਹਮਣੇ ਲੱਗੇ ਸ਼ੀਸ਼ਿਆਂ ਦੇ ਵਿਚਕਾਰ ਜਿਹੜਾ ਵਿਅਕਤੀ ਕੁਰਸੀ ਤੇ ਬੈਠਾ ਹੁੰਦਾ ਹੈ, ਤਾਂ ਉਹਦੀਆਂ ਬਹੁਤ ਸਾਰੀਆਂ ਜਿਹੜੇ ਪ੍ਰਤੀਬਿੰਬ ਆ, ਉਹ ਨਜ਼ਰ ਆਉਂਦੇ ਆ। ਕੀ ਕਦੀ ਤੁਸੀਂ ਸੋਚਿਆ ਹੈ ਕਿ ਇੱਕ ਵਿਅਕਤੀ ਦੇ ਇੰਨੇ ਸਾਰੇ ਆਹਮੋ ਸਾਹਮਣੇ ਸ਼ੀਸ਼ਿਆਂ ਦੇ ਵਿੱਚ ਪ੍ਰਤੀਬਿੰਬ ਨਜ਼ਰ ਕਿਉਂ ਆਉਂਦੇ ਹਨ? ਬਹੁਤ ਪ੍ਰਤੀਬਿੰਬ ਨਜ਼ਰ ਕਿਉਂ ਆਉਂਦੇ ਹਨ? ਬੇਟਾ, ਇਸ ਨੂੰ ਕਹਿੰਦੇ ਹਨ ਇਹ ਜਿਹੜਾ ਵਰਤਾਰਾ ਹੈ, ਇਸ ਨੂੰ ਕਹਿੰਦੇ ਪ੍ਰਕਾਸ਼ ਦਾ ਬਹੁ-ਪਰਾਵਰਤਨ। ਜਦੋਂ ਪ੍ਰਕਾਸ਼ ਦੀ ਕਿਰਨ ਇੱਕ ਦਰਪਣ ਦੇ ਨਾਲ ਟਕਰਾ ਕੇ ਪਰਾਵਰਤਿਤ ਹੋ ਕੇ ਦੂਜੇ ਦਰਪਣ ਤੇ ਪੈ ਗਈ, ਤਾਂ ਉਸ ਤੋਂ ਪਰਾਵਰਤਿਤ ਹੋ ਕੇ ਫਿਰ ਦੂਸਰੇ ਦਰਪਣ ਤੇ ਪੈ ਗਈ, ਤਾਂ ਸਾਨੂੰ ਇੱਕ ਵਸਤੂ ਦੇ ਬਹੁਤ ਸਾਰੇ ਪ੍ਰਤੀਬਿੰਬ ਨਜ਼ਰ ਆਉਂਦੇ ਹਨ। ਆਓ ਇਸ ਨੂੰ ਇੱਕ ਅਸੀਂ ਕਿਰਿਆ ਰਾਹੀਂ ਸਮਝੀਏ। ਪਿਆਰੇ ਵਿਦਿਆਰਥੀਓ, ਦੋ ਸਮਤਲ ਦਰਪਣ ਹਨ ਤੇ ਇਹਨਾਂ ਦੋਨਾਂ ਸਮਤਲ ਦਰਪਣਾਂ ਦੇ ਵੱਖ-ਵੱਖ ਕੋਣਾਂ ਤੇ ਵਸਤੂ ਦੇ ਸਾਨੂੰ ਵੱਖ-ਵੱਖ ਪ੍ਰਤੀਬਿੰਬ ਨਜ਼ਰ ਆਉਣਗੇ। ਪਿਆਰੇ ਵਿਦਿਆਰਥੀਓ, ਸਾਹਮਣੇ ਤੁਸੀਂ ਦੇਖ ਰਹੇ ਜੇ, ਕੀ ਤੁਸੀਂ ਮੈਨੂੰ ਦੱਸ ਸਕਦੇ ਜੇ ਕਿ ਤੁਹਾਨੂੰ ਵਸਤੂ ਦੇ ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ? ਇੱਕ। ਬਿਲਕੁਲ ਸਹੀ। ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ? ਇੱਕ। ਤੇ ਇਸ ਮੈਂ ਬਿਲਕੁਲ ਦੋਵੇਂ ਸਮਤਲ ਦਰਪਣਾਂ ਨੂੰ ਸਿੱਧਾ ਰੱਖਿਆ ਹੋਇਆ ਹੈ। ਸਿੱਧਾ ਮਤਲਬ ਕਿੰਨੇ ਕੋਣ ਦੇ ਉੱਤੇ? 180 ਡਿਗਰੀ ਦੇ ਕੋਣ ਦੇ ਉੱਤੇ। 180 ਡਿਗਰੀ ਦੇ ਕੋਣ ਦੇ ਉੱਤੇ ਦੋ ਸਮਤਲ ਦਰਪਣ ਰੱਖੇ ਹਨ ਅਤੇ ਸਾਨੂੰ ਇੱਕ ਪ੍ਰਤੀਬਿੰਬ ਨਜ਼ਰ ਆ ਰਿਹਾ ਹੈ। ਹੁਣ ਅਸੀਂ 180 ਤੋਂ ਇਹਦਾ ਕੋਣ ਜੋ ਹੈ 120 ਕਰ ਦਵਾਂਗੇ, 120 ਡਿਗਰੀ, ਤੇ ਵਸਤੂ ਨੂੰ ਦੋਨਾਂ ਦਰਪਣਾਂ ਦੇ ਵਿਚਕਾਰ ਰੱਖ ਦੇਵਾਂਗੇ। ਪਿਆਰੇ ਵਿਦਿਆਰਥੀਓ, ਤੁਸੀਂ ਮੈਨੂੰ ਦੱਸੋ ਦੇਖ ਕੇ ਧਿਆਨ ਨਾਲ ਕਿ ਤੁਹਾਨੂੰ ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ? ਦੋ। 180 ਡਿਗਰੀ ਤੇ ਕਿੰਨੇ ਪ੍ਰਤੀਬਿੰਬ ਨਜ਼ਰ ਆਏ? ਇੱਕ। 120 ਡਿਗਰੀ ਦੇ ਉੱਤੇ ਕਿੰਨੇ ਪ੍ਰਤੀਬਿੰਬ ਨਜ਼ਰ ਆਏ? ਦੋ। ਹੁਣ ਪਿਆਰੇ ਵਿਦਿਆਰਥੀਓ, ਤੁਸੀਂ ਮੈਨੂੰ ਵੇਖ ਕੇ ਦੱਸੋਗੇ ਕਿ ਤੁਹਾਨੂੰ ਇੱਕ ਵਸਤੂ ਦੇ ਕਿੰਨੇ ਪ੍ਰਤੀਬਿੰਬ ਨਜ਼ਰ ਆਏ ਹਨ? ਪਿਆਰੇ ਵਿਦਿਆਰਥੀਓ, ਧਿਆਨ ਨਾਲ ਦੇਖੋ। ਤੁਹਾਨੂੰ ਵਸਤੂ ਦੇ ਤਿੰਨ ਪ੍ਰਤੀਬਿੰਬ ਨਜ਼ਰ ਆਉਣਗੇ। 120 ਡਿਗਰੀ ਦੇ ਉੱਤੇ ਤਿੰਨ ਪ੍ਰਤੀਬਿੰਬ ਨਜ਼ਰ ਆਉਣਗੇ। ਤਿੰਨ ਪ੍ਰਤੀਬਿੰਬ ਬੇਟਾ। ਪਿਆਰੇ ਵਿਦਿਆਰਥੀਓ, ਇਹ ਹੈ 90 ਡਿਗਰੀ ਦਾ ਕੋਣ ਤੇ 90 ਡਿਗਰੀ ਦੇ ਉੱਤੇ ਤੁਹਾਨੂੰ ਇੱਕ ਵਸਤੂ ਦੇ, ਇਹ ਵਸਤੂ ਹੈ, ਇਹ ਵਸਤੂ ਦੇ ਕਿੰਨੇ ਪ੍ਰਤੀਬਿੰਬ ਨਜ਼ਰ ਆ ਰਹੇ ਹਨ? ਤਿੰਨ। ਇਸ ਤਰ੍ਹਾਂ ਹੀ ਪਿਆਰੇ ਵਿਦਿਆਰਥੀਓ, 60 ਡਿਗਰੀ ਦੇ ਉੱਤੇ, 60 ਡਿਗਰੀ ਦੇ ਉੱਤੇ ਤੁਹਾਨੂੰ ਪੰਜ ਪ੍ਰਤੀਬਿੰਬ ਨਜ਼ਰ ਆਉਣਗੇ। ਪੰਜ ਪ੍ਰਤੀਬਿੰਬ। 45 ਡਿਗਰੀ ਦੇ ਉੱਤੇ, 45 ਡਿਗਰੀ ਦੇ ਉੱਤੇ ਤੁਹਾਨੂੰ 7 ਪ੍ਰਤੀਬਿੰਬ ਨਜ਼ਰ ਆਉਣਗੇ ਤੇ 30 ਡਿਗਰੀ ਦੇ ਉੱਤੇ 11, 30 ਡਿਗਰੀ ਦੇ ਉੱਤੇ 11 ਪ੍ਰਤੀਬਿੰਬ ਨਜ਼ਰ ਆਉਣਗੇ। ਪਿਆਰੇ ਵਿਦਿਆਰਥੀਓ, ਇਹ ਜੋ ਅਸੀਂ ਕਿਰਿਆ ਕੀਤੀ ਹੈ, ਇਸ ਤੋਂ ਤੁਹਾਨੂੰ ਇੱਕ ਗੱਲ ਪਤਾ ਲੱਗ ਗਈ ਹੋਏਗੀ ਕਿ ਜਿਵੇਂ ਜਿਵੇਂ ਹੀ ਕੋਣ ਵੱਧਦਾ ਜਾਂਦਾ ਹੈ, ਪ੍ਰਤੀਬਿੰਬ ਦਾ ਨੰਬਰ ਘਟਦਾ ਜਾਂਦਾ ਹੈ ਤੇ ਜਿਵੇਂ ਜਿਵੇਂ ਕੋਣ ਘਟਦਾ ਜਾਂਦਾ ਹੈ, ਪ੍ਰਤੀਬਿੰਬ ਦਾ ਨੰਬਰ ਵੱਧਦਾ ਜਾਂਦਾ ਹੈ। ਤੁਸੀਂ ਵੇਖ ਸਕਦੇ ਜੇ, ਅਗਰ ਕੋਣ ਘਟ ਰਿਹਾ ਹੈ, ਵੱਧ ਰਿਹਾ ਹੈ, ਤਾਂ ਪ੍ਰਤੀਬਿੰਬ ਦਾ ਨੰਬਰ ਘਟ ਰਿਹਾ ਹੈ। ਕੋਣ ਘਟ ਰਿਹਾ ਹੈ ਤਾਂ ਸਾਨੂੰ ਵਸਤੂ ਦੇ ਜ਼ਿਆਦਾ ਪ੍ਰਤੀਬਿੰਬ ਨਜ਼ਰ ਆਉਣਗੇ। ਇਹ ਜੋ ਅਸੀਂ ਕਿਰਿਆ ਕੀਤੀ ਹੈ, ਇਹ ਪ੍ਰਕਾਸ਼ ਦੇ ਬਹੁ ਪਰਾਵਰਤਨ ਨੂੰ ਦਰਸਾ ਰਹੀ ਹੈ। ਆਓ ਹੁਣ ਅਸੀਂ ਕਲੀਡੀਓਸਕੋਪ ਬਾਰੇ ਜਾਣੀਏ। ਕਲੀਡੀਓਸਕੋਪ ਕੀ ਹੈ? ਪਿਆਰੇ ਵਿਦਿਆਰਥੀਓ, ਤਿੰਨ ਲੰਬੇ ਆਇਤਾਕਾਰ ਰੂਪ ਦੇ ਅਸੀਂ ਸਮਤਲ ਦਰਪਣ ਜਿਹੜੇ ਆ ਉਹ ਲਵਾਂਗੇ। ਉਹਨਾਂ ਨੂੰ ਇੱਕ ਪ੍ਰਿਜ਼ਮ ਦੇ ਰੂਪ ਦੇ ਵਿੱਚ ਅਸੀਂ ਪ੍ਰਿਜ਼ਮ ਦੇ ਰੂਪ ਵਿੱਚ ਟੇਪ ਦੇ ਨਾਲ ਜੋੜ ਲਵਾਂਗੇ। ਇਸ ਪ੍ਰਿਜ਼ਮ ਰੂਪ ਦੇ ਵਿੱਚ ਜਿਹੜੇ ਅਸੀਂ ਦਰਪਣ ਜੋੜੇ ਹਨ, ਇਹਨਾਂ ਨੂੰ ਇੱਕ ਚਾਰਟ ਜਾਂ ਗੱਤੇ ਦੀ ਟਿਊਬ ਦੇ ਵਿੱਚ ਫਿੱਟ ਕਰ ਦਵਾਂਗੇ। ਇੱਕ ਸਾਈਡ ਦੇ ਉੱਤੇ ਅਸੀਂ ਗੱਤਾ ਲਗਾ ਦੇਵਾਂਗੇ, ਉਹਦੇ ਵਿੱਚ ਮੋਰੀ ਕਰ ਦੇਵਾਂਗੇ। ਦੂਜੀ ਸਾਈਡ ਦੇ ਉੱਪਰ ਟਰਾਂਸਪੇਰੈਂਟ ਸ਼ੀਟ ਜਾਂ ਕੱਚ ਦਾ ਇੱਕ ਜੋ ਸਮਤਲ ਕੱਚ ਦਾ ਜੋ ਟੁਕੜਾ ਲਗਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਕੁਝ ਕੱਚ ਦੇ ਟੁਕੜੇ ਜਾਂ ਮੋਤੀ ਪਾਵਾਂਗੇ ਤੇ ਅਸੀਂ ਜਦੋਂ ਇਸ ਛੇਕ ਰਾਹੀਂ ਦੇਖਾਂਗੇ ਤਾਂ ਪਿਆਰੇ ਵਿਦਿਆਰਥੀਓ, ਸਾਨੂੰ ਬਹੁਤ ਜ਼ਿਆਦਾ ਪੈਟਰਨ ਨਜ਼ਰ ਆਉਣਗੇ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਪੈਟਰਨ ਤੁਸੀਂ ਇੱਕ ਵਾਰੀ ਦੇਖ ਲਓਗੇ, ਉਸ ਨੂੰ ਤੁਸੀਂ ਦੁਬਾਰਾ ਨਹੀਂ ਦੇਖ ਸਕਦੇ। ਹਰ ਵਾਰੀ ਬਦਲ ਬਦਲ ਕੇ ਪੈਟਰਨ ਜੋ ਇਹਦੇ ਵਿੱਚ ਕਲੀਡੀਓਸਕੋਪ ਦੇ ਵਿੱਚ ਨਜ਼ਰ ਆਉਂਦੇ ਹਨ। ਇਹ ਵੀ ਪ੍ਰਕਾਸ਼ ਦੇ ਬਹੁ ਪਰਾਵਰਤਨ ਵਰਤਾਰੇ ਨੂੰ ਦਰਸਾਉਂਦਾ ਹੈ। ਵਾਲਪੇਪਰ ਅਤੇ ਕੱਪੜੇ ਦੇ ਡਿਜ਼ਾਈਨ ਬਣਾਉਣ ਵਾਲੇ ਕਲਾਕਾਰ ਕਲੀਡੀਓਸਕੋਪ ਦੀ ਵਰਤੋਂ ਕਰਦੇ ਹਨ ਵੱਖ-ਵੱਖ ਤਰ੍ਹਾਂ ਦੇ ਪੈਟਰਨ, ਨਮੂਨੇ ਤਿਆਰ ਕਰਨ ਦੇ ਲਈ। ਇਸ ਤਰ੍ਹਾਂ ਹੀ ਪਿਆਰੇ ਵਿਦਿਆਰਥੀਓ, ਇੱਕ ਪੈਰੀਸਕੋਪ ਹੈ, ਪਣਡੁੱਬੀਆਂ ਦੇ ਵਿੱਚ ਉੱਪਰ ਨੂੰ ਦੇਖਣ ਦੇ ਲਈ। ਉਹਦੇ ਵਿੱਚ ਵੀ ਜੋ ਸਮਤਲ ਦਰਪਣ ਹੈ, ਦੋ ਵੱਖ-ਵੱਖ ਕੋਣਾਂ ਦੇ ਉੱਤੇ ਰੱਖੇ ਜਾਂਦੇ ਹਨ ਤੇ ਉਹ ਪਣਡੁੱਬੀਆਂ ਦੀ ਜੋ ਦਿਸ਼ਾ ਹੈ, ਉਹ ਉਹਨੂੰ ਦੱਸਦਾ ਹੈ।